ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਛੇ ਅਗਸਤ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਛੇ ਅਗਸਤ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਭਾਰਤ ਦਾ ਪਹਿਲਾ Make in India green hydrogen plant ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ ਹੈ? ਹਾਂਜੀ, ਭਾਰਤ ਦਾ ਪਹਿਲਾ Make in India green hydrogen plant Gujarat ਦੇ ਕਾਂਡਲਾ ਵਿੱਚ ਸ਼ੁਰੂ ਹੋਇਆ। Option C is the right answer, Gujarat. ਹੁਣ ਇਹ ਗੁਜਰਾਤ ਦੇ ਕਾਂਡਲਾ ਵਿੱਚ ਸ਼ੁਰੂ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀਨਗਰ। ਇੱਥੋਂ ਦੇ ਚੀਫ ਮਿਨਿਸਟਰ ਭੁਪਿੰਦਰ ਭਾਈ ਪਟੇਲ, ਗਵਰਨਰ ਆਚਾਰੀਆ ਦੇਵਰਥ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖ ਤੱਟ ਰੇਖਾ ਸਭ ਤੋਂ ਜ਼ਿਆਦਾ ਵੱਡੀ ਆ। ਤੇ ਸਾਫ਼ ਊਰਜਾ ਤੇ ਟਿਕਾਊ ਵਿਕਾਸ ਵੱਲ ਇੱਕ ਇਤਿਹਾਸਿਕ ਕਦਮ ਚੁੱਕਦੇ ਹੋਏ ਦੀਨ ਦਿਆਲ ਪੋਰਟ ਅਥਾਰਟੀ ਨੇ ਗੁਜਰਾਤ ਦੇ ਕਾਂਡਲਾ ਵਿਖੇ ਦੇਸ਼ ਦਾ ਪਹਿਲਾ Make in India green hydrogen plant ਸ਼ੁਰੂ ਕੀਤਾ। ਤੇ ਗੁਜਰਾਤ ਸਰਕਾਰ ਨੇ ਕਬਾਇਲੀ ਜੀਨੋਮ ਸੀਕੁਐਂਸਿੰਗ ਪ੍ਰੋਜੈਕਟ ਸ਼ੁਰੂ ਕੀਤਾ। ਗੁਜਰਾਤ ਭਾਰਤ ਵਿੱਚ ਪ੍ਰੋਸੈਸਡ ਆਲੂ ਉਤਪਾਦਨ ਵਿੱਚ ਮੋਹਰੀ ਰਾਜ ਬਣਿਆ। ਸਵੱਛਤਾ ਸਰਵੇਖਣ ਦੋ ਹਜ਼ਾਰ ਚੌਵੀ ਵਿੱਚ ਅਹਿਮਦਾਬਾਦ ਦੇਸ਼ ਦਾ ਸਭ ਤੋਂ ਸਾਫ਼ ਸ਼ਹਿਰ ਬਣਿਆ। ਗੁਜਰਾਤ ਕਰੂਜ਼ ਇੰਡੀਆ ਮਿਸ਼ਨ ਦੀ ਅਗਵਾਈ ਕਰਨ ਵਾਲਾ ਪਹਿਲਾ ਰਾਜ ਬਣਿਆ। ਗੁਜਰਾਤ ਦੇ ਮੁੱਖ ਮੰਤਰੀ ਨੇ ਜਨਤਕ ਸੁਰੱਖਿਆ ਸੰਤੁਸ਼ਟੀ ਮੁਹਿੰਮ ਦੀ ਸ਼ੁਰੂਆਤ ਕੀਤੀ। ਗੁਜਰਾਤ 'ਚ ਅਸ਼ੁੱਧੀ ਬੀਜ ਦਾ ਤਿਉਹਾਰ ਮਨਾਇਆ ਗਿਆ। ਅਡਾਨੀ ਗਰੁੱਪ ਨੇ ਗੁਜਰਾਤ ਦੇ ਕੱਛ ਵਿੱਚ ਭਾਰਤ ਦਾ ਪਹਿਲਾ off grid green hydrogen plant ਸ਼ੁਰੂ ਕੀਤਾ। ਅਹਿਮਦਾਬਾਦ ਏਸ਼ੀਅਨ ਵੇਟਲਿਫਟਿੰਗ ਚੈਂਪੀਅਨਸ਼ਿਪ ਦੋ ਹਜ਼ਾਰ ਛੱਬੀ ਦੀ ਮੇਜ਼ਬਾਨੀ ਕਰੇਗਾ। ਨੈਕਸਟ ਹੈ, ਹਾਲ ਹੀ ਵਿੱਚ ਦੇਸ਼ ਦਾ ਸਭ ਤੋਂ ਵੱਡਾ ਅੰਗਦਾਨ ਪੁਰਸਕਾਰ ਕਿਸ ਨੂੰ ਮਿਲਿਆ ਹੈ? ਹਾਂਜੀ, ਦੇਸ਼ ਦਾ ਸਭ ਤੋਂ ਵੱਡਾ ਅੰਗਦਾਨ ਪੁਰਸਕਾਰ ਆ ਜਿਹੜਾ, ਇਹ ਮਿਲਿਆ ਵਾ ਜੀ ਤੇਲੰਗਾਨਾ ਨੂੰ। Option A is the right answer, Telangana. Telangana ਨੂੰ ਦੇਸ਼ ਦਾ ਸਭ ਤੋਂ ਵੱਡਾ ਅੰਗਦਾਨ ਪੁਰਸਕਾਰ ਮਿਲਿਆ। ਹੁਣ ਇਹ ਤੇਲੰਗਾਨਾ ਨੂੰ ਮਿਲਿਆ ਤੇ ਇੰਪੋਰਟੈਂਟ ਪੁਆਇੰਟ ਤੋਂ ਵੀ ਤੁਸੀਂ ਸਮਝ ਸਕਦੇ ਹੋ, ਤੇਲੰਗਾਨਾ ਰਾਜ ਵਿੱਚ ਦੇਸ਼ ਵਿੱਚ ਸਭ ਤੋਂ ਵੱਧ ਅੰਗਦਾਨ ਕੀਤੇ ਗਏ ਆ। ਕੇਂਦਰ ਸਰਕਾਰ ਨੇ ਦਿੱਲੀ ਵਿੱਚ ਰਾਸ਼ਟਰੀ ਅੰਗਦਾਨ ਦਿਵਸ ਦੇ ਮੌਕੇ ਤੇ ਆਯੋਜਿਤ ਇੱਕ ਪ੍ਰੋਗਰਾਮ ਵਿੱਚ ਰਾਜ ਸਰਕਾਰ ਨੂੰ ਸਨਮਾਨਿਤ ਕੀਤਾ। ਗੁਜਰਾਤ ਦੇ ਵਿੱਚ ਗੁਜਰਾਤ ਨੂੰ ਕੀਤਾ। ਨਵੀਂ ਦਿੱਲੀ ਦੇ ਵਿੱਚ ਇਹ ਪ੍ਰੋਗਰਾਮ ਆਯੋਜਿਤ ਹੋਇਆ ਅੰਗਦਾਨ ਦਿਵਸ ਦੇ ਮੌਕੇ ਤੇ। ਤੇ ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਨੇ ਹਾਲ ਹੀ ਵਿੱਚ ਰਾਜ ਦੇ ਜੀਵਨਦਾਨ ਪ੍ਰੋਗਰਾਮ ਦੇ ਪ੍ਰਤੀਨਿਧੀਆਂ ਨੂੰ ਇਹ ਪੁਰਸਕਾਰ ਪ੍ਰਦਾਨ ਕੀਤਾ। ਕੇਂਦਰੀ ਸਿਹਤ ਮੰਤਰਾਲੇ ਦੇ ਅਨੁਸਾਰ ਤੇਲੰਗਾਨਾ ਨੇ ਦੋ ਹਜ਼ਾਰ ਚੌਵੀ ਦੌਰਾਨ ਪ੍ਰਤੀ ਦਸ ਲੱਖ ਆਬਾਦੀ ਵਿੱਚ ਚਾਰ ਪੁਆਇੰਟ ਅਠਾਸੀ ਅੰਗਦਾਨ ਦੀ ਦਰ ਦਰਜ ਕੀਤੀ, ਜੋ ਕਿ ਕਾਫੀ ਜ਼ਿਆਦਾ ਵਾ, ਜਦੋਂ ਕਿ ਰਾਸ਼ਟਰੀ ਔਸਤ ਪ੍ਰਤੀ ਦਸ ਲੱਖ ਆਬਾਦੀ ਵਿੱਚ ਜ਼ੀਰੋ ਪੁਆਇੰਟ ਅੱਠ ਪਰਸੈਂਟ ਦਰ ਆ। ਜ਼ੀਰੋ ਪੁਆਇੰਟ ਅੱਠ ਦਰ ਪਰਸੈਂਟ ਪੂਰੇ ਇੰਡੀਆ ਦੇ ਵਿੱਚ ਆ, ਪਰ ਉਹਦੇ ਵਿੱਚੋਂ ਸਿਰਫ ਤੇ ਸਿਰਫ ਤੇਲੰਗਾਨਾ ਦੀ ਹੈ ਚਾਰ ਪੁਆਇੰਟ ਅਠਾਸੀ ਪਰਸੈਂਟ, ਲਗਭਗ ਪੰਜ ਪਰਸੈਂਟ। ਠੀਕ ਹੈ, ਹੁਣ ਇਹ ਤੇਲੰਗਾਨਾ ਨੂੰ ਅਵਾਰਡ ਮਿਲਿਆ ਅੰਗਦਾਨ ਦੇ ਮਾਮਲੇ ਵਿੱਚ ਸਰਵਉੱਚ ਪੁਰਸਕਾਰ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਤੇਲੰਗਾਨਾ ਦੀ ਕੈਪੀਟਲ ਆ ਹੈਦਰਾਬਾਦ। ਇਥੋਂ ਦੇ ਚੀਫ ਮਿਨਿਸਟਰ ਆ ਰੇਵੰਤ ਰੈਡੀ, ਗਵਰਨਰ ਆ ਜਿਸ਼ਨੂ ਦੇਵ ਵਰਮਾ। ਤੇਲੰਗਾਨਾ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ ਆ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਆ, ਮਹਾਵੀਰ ਹਰਿਨਾ ਮਨਸਥਲੀ ਨੈਸ਼ਨਲ ਪਾਰਕ ਆ, ਪਾਖਲ ਵਾਈਲਡ ਲਾਈਫ ਸੈਂਚੁਰੀ ਆ, ਕਾਵਲਾ ਵਾਈਲਡ ਲਾਈਫ ਸੈਂਚੁਰੀ ਆ। ਹੈਦਰਾਬਾਦ ਵਿੱਚ ਭਾਰਤ ਦਾ ਪਹਿਲਾ ਟਰਾਂਸਜੈਂਡਰ ਕਲੀਨਿਕ ਦੁਬਾਰਾ ਖੁੱਲ੍ਹਿਆ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਤੇਲੰਗਾਨਾ ਵਿੱਚ ਰਾਸ਼ਟਰੀ ਹਲਦੀ ਬੋਰਡ ਦਾ ਉਦਘਾਟਨ ਕੀਤਾ। ਤੇਲੰਗਾਨਾ ਵਿੱਚ ਇਤਿਹਾਸਿਕ ਬੋਨਾਲੂ ਤਿਉਹਾਰ ਮਨਾਇਆ ਗਿਆ। ਦੱਖਣੀ ਭਾਰਤੀ ਰਾਜ ਤੇਲੰਗਾਨਾ ਨੇ ਵਿਸ਼ਵ ਪੱਧਰੀ ਇਕੋ ਟਾਊਨ ਵਿਕਸਿਤ ਕਰਨ ਦਾ ਐਲਾਨ ਕੀਤਾ। ਤੇਲੰਗਾਨਾ ਦੇ ਕੁਮਰਮ ਭੀਮ ਨੂੰ ਨਵੇਂ ਟਾਈਗਰ ਸੰਭਾਲ ਟਾਈਗਰ ਸੰਭਾਲ ਰਿਜ਼ਰਵ ਵਜੋਂ ਘੋਸ਼ਿਤ ਕੀਤਾ ਗਿਆ। ਤੇਲੰਗਾਨਾ ਸਰਕਾਰ ਨੇ ਅਪਾਹਜ ਜੋੜਿਆਂ ਨੂੰ ਵਿਆਹ ਲਈ ਇੱਕ ਲੱਖ ਰੁਪਏ ਦਾ ਪ੍ਰੋਤਸਾਹਨ ਦੇਣ ਦਾ ਐਲਾਨ ਕੀਤਾ। ਤੇਲੰਗਾਨਾ ਦੇ ਮੁੱਖ ਮੰਤਰੀ ਨੇ ਇੰਦਰਾ ਸੌਰਿਆ ਗਿਰੀ ਜਲ ਵਿਕਾਸ ਯੋਜਨਾ ਦੀ ਸ਼ੁਰੂਆਤ ਕੀਤੀ। ਅਭਿਜੀਤ ਬੈਨਰਜੀ ਤੇਲੰਗਾਨਾ ਰਾਈਜ਼ਿੰਗ ਦੇ ਵਿਜ਼ਨ ਬੋਰਡ ਵਿੱਚ ਸ਼ਾਮਿਲ ਹੋਏ। ਨੈਕਸਟ ਹੈ, ਹਾਲ ਹੀ ਵਿੱਚ ਹੰਗਰੀ ਗ੍ਰਾਂ ਪ੍ਰੀ ਕਿਸ ਨੇ ਜਿੱਤੀ ਹੈ? ਹਾਂਜੀ, ਹੰਗਰੀ ਗ੍ਰਾਂ ਪ੍ਰੀ ਜਿੱਤੀ ਹੈ ਲੈਂਡੋ ਨੋਰਿਸ ਨੇ। Option C is the right answer. Lando Norris ਨੇ ਮੈਕਲਾਰਨ ਆਸਕਰ ਪੀਐਸਟਰੀ ਦੀ ਦੇਰ ਨਾਲ ਚੁਣੌਤੀ ਨੂੰ ਹਰਾ
ਕਿਹਨੂੰ ਹਰਾਇਆ? ਆਸਕਰ ਪੀਐਸਟਰੀ ਨੂੰ ਹਰਾਇਆ ਇਹਨਾਂ ਨੇ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਗ੍ਰਾਂ ਪ੍ਰੀ ਜਿੱਤਿਆ, ਹੰਗਰੀਅਨ
ਗ੍ਰਾਂ ਪ੍ਰੀ ਜਿੱਤਿਆ ਲੈਂਡੋ ਨੋਰਿਸ ਨੇ। ਨੈਕਸਟ, ਹਾਲ ਹੀ ਵਿੱਚ ਆਈਆਈਟੀ ਕੈਂਪਸ ਵਿੱਚ ਇੰਡੀਅਨ ਆਰਮੀ ਰਿਸਰਚ ਸੈੱਲ ਅਗਨੀ ਸ਼ੋਧ ਦੀ ਸਥਾਪਨਾ ਕੀਤੀ ਗਈ। ਹਾਂਜੀ, ਕਿਹੜੀ ਆਈਆਈਟੀ ਦੇ ਵਿੱਚ ਕੈਂਪਸ ਵਿੱਚ ਕਿਹੜੀ ਆਈਆਈਟੀ ਦੇ ਕੈਂਪਸ ਵਿੱਚ ਇੰਡੀਅਨ ਆਰਮੀ ਰਿਸਰਚ ਸੈੱਲ ਅਗਨੀਸ਼ੋਧ ਦੀ ਸਥਾਪਨਾ ਕੀਤੀ ਗਈ? ਤਾਂ ਇਹ ਆਈਆਈਟੀ ਮਦਰਾਸ ਦੇ ਵਿੱਚ ਕੀਤੀ ਗਈ ਆ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ ਜੀ, ਮਦਰਾਸ। ਹੁਣ ਆਈਆਈਟੀ
ਤਾਂ ਆਈਆਈਟੀ ਗੁਹਾਟੀ ਦੀ ਟੀਮ ਨੇ ਬਾਂਸ ਨੂੰ ਆਟੋਮੋਬਾਈਲ ਲਈ ਢਾਲਿਆ। ਆਈਆਈਟੀ ਮਦਰਾਸ ਨੇ ਭਾਰਤ ਦੀ ਸਭ ਤੋਂ ਹਲਕੀ ਵੀਲਚੇਅਰ ਵਾਈ ਡੀ ਵਨ ਲਾਂਚ ਕੀਤੀ। ਆਈਆਈਟੀ ਦਿੱਲੀ ਨੇ ਐਸਸੀ ਐਸਟੀ ਉਮੀਦਵਾਰਾਂ ਲਈ ਵੀ ਪਹਿਲੀ ਵਿਸ਼ੇਸ਼ ਪੀਐਚਡੀ ਦਾਖਲਾ ਮੁਹਿੰਮ ਸ਼ੁਰੂ ਕੀਤੀ। ਆਈਆਈਟੀ ਦਿੱਲੀ Q S World University Ranking ਦੋ ਹਜ਼ਾਰ ਛੱਬੀ ਵਿੱਚ ਟੌਪ ਤੇ ਰਿਹਾ। ਸੰਸਥਾ ਨੇ ਆਈਆਈਟੀ ਵਿੱਚ ਇੱਕ Centre of Excellence Institute of Medical Sciences I I T Delhi ਸਥਾਪਿਤ ਕਰਨ ਲਈ ਆਲ ਇੰਡੀਆ ਨਾਲ ਸਮਝੌਤਾ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਅਮਰੀਕਾ ਨੇ ਪਾਈਨ ਹਰਟਸ ਪਿੰਡ ਵਿੱਚ ਇੱਕ ਹੋਈ U S Kids World Championship ਕਿਸ ਨੇ ਜਿੱਤੀ? ਹਾਂਜੀ, ਅਮਰੀਕਾ ਦੇ ਪਾਈਨ ਹਰਟਸ ਪਿੰਡ ਵਿੱਚ ਇੱਕ Q S Kids World Championship ਹੋਈ ਆ, ਜਿਹੜੀ ਕਿ ਵੇਦਿਕਾ ਪੰਸਾਲੀ ਨੇ ਜਿੱਤੀ ਆ। Option C is the right answer. Vedika Bhansali, ਇਹਨਾਂ ਨੇ ਅਮਰੀਕਾ ਦੇ ਪਾਈਨ ਹਰਟਸ ਵਿਲੇਜ ਵਿੱਚ ਹੋਈ U S Kids World Championship ਜਿੱਤੀ ਤੇ ਨੌਂ ਸਾਲ ਦੀ ਆ।
ਨੈਕਸਟ ਹੈ ਜੀ, ਪੱਛਮੀ ਰੇਲਵੇ ਨੇ ਹਾਲ ਹੀ ਵਿੱਚ ਇੱਕ ਸੌ ਪਚਵੰਜਾ ਸਾਲ ਪੁਰਾਣੀ ਲਾਈਨ ਤੇ ਹੈਰੀਟੇਜ ਟ੍ਰੇਨ ਕਿੱਥੇ ਦੁਬਾਰਾ ਸ਼ੁਰੂ ਕੀਤੀ? ਜਿਹੜੀ ਹੈਰੀਟੇਜ ਟ੍ਰੇਨ ਆ, ਦੇਖੋ ਹੁਣ ਕਿਹੜੀਆਂ ਚੱਲਦੀਆਂ ਵਾ, ਹੁਣ ਹੁਣ ਜਿਹੜੀਆਂ ਹੈਰੀਟੇਜ ਟ੍ਰੇਨ ਆ
ਮੀਟਰ ਗਜ਼ ਤੇ ਚੱਲਦੀ ਆ। ਹੈਰੀਟੇਜ ਟ੍ਰੇਨ ਆ ਜਿਹੜੀ, ਇਹ ਮੀਟਰ ਗਜ਼ ਤੇ ਚੱਲਦੀ। ਜਿਵੇਂ ਤੁਸੀਂ ਆਹ ਟਰੈਕ ਬਣਿਆ ਹੋਇਆ, ਟਰੈਲ ਵਾਲਾ ਟ੍ਰੇਨ ਵਾਲਾ ਟਰੈਕ ਬਣਿਆ ਹੋਇਆ ਹੈ ਨਾ, ਤੇ ਇਹਨਾਂ ਦੀ ਜਿਹੜੀ ਚੌੜਾਈ ਆ ਉਹ ਇੱਕ ਮੀਟਰ ਦੀ ਹੁੰਦੀ ਆ। ਇੱਕ ਬਰੋਡ ਗੇਜ ਬੋਲਦੇ ਆ ਅਸੀਂ ਗੇਜ, ਜਿਹੜਾ ਕਿ ਇੱਕ ਪੁਆਇੰਟ ਚਾਰ ਮੀਟਰ ਦਾ ਹੁੰਦਾ। ਹੁਣ ਵਾਲੀਆਂ ਟ੍ਰੇਨ ਟ੍ਰੇਨਾਂ ਵਾ ਜਿਹੜੀਆਂ ਇੱਕ ਪੁਆਇੰਟ ਚਾਰ ਮੀਟਰ ਤੇ ਚੱਲਦੀਆਂ ਵਾ, ਤੇ ਇਹ ਜਿਹੜੀ ਹੈਰੀਟੇਜ ਟ੍ਰੇਨ ਆ ਇਹ ਇੱਕ ਮੀਟਰ ਤੇ ਚੱਲਦੀ ਆ। ਤੇ ਇਹਦੀ ਫਿਰ ਤੋਂ ਸ਼ੁਰੂਆਤ ਹੋਈ ਆ। ਇਹ ਸ਼ੁਰੂਆਤ ਕਿੱਥੇ ਹੋਈ ਹੈ, ਤੁਹਾਨੂੰ ਪੁੱਛਿਆ ਜਾ ਰਿਹਾ। ਮੱਧ ਪ੍ਰਦੇਸ਼ ਦੇ ਵਿੱਚ। Option B is the right answer, Madhya Pradesh. ਹੁਣ ਇਸ ਦਾ ਆਨਸਰ ਮੱਧ ਪ੍ਰਦੇਸ਼ ਰਾਈਟ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੀ ਕੈਪੀਟਲ ਆ ਭੋਪਾਲ। ਇੱਥੋਂ ਦੇ ਚੀਫ ਮਿਨਿਸਟਰ ਆ ਡਾਕਟਰ ਮੋਹਨ ਜਾਦਵ ਤੇ ਗਵਰਨਰ ਕੌਣ ਆ? ਮੰਗੂ ਭਾਈ ਛੱਗਨ ਭਾਈ ਪਟੇਲ। ਮੱਧ ਪ੍ਰਦੇਸ਼ ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਪੂਰੇ ਇੰਡੀਆ ਦੇ ਵਿੱਚ ਟੌਪ ਤੇ ਆ। ਮੱਧ ਪ੍ਰਦੇਸ਼ ਵਿੱਚ ਕੂਨੋ ਨੈਸ਼ਨਲ ਪਾਰਕ ਆ, ਸੰਜੇ ਨੈਸ਼ਨਲ ਪਾਰਕ ਆ, ਮਾਧਵ ਨੈਸ਼ਨਲ ਪਾਰਕ ਆ, ਮੰਡਲਾ ਪਲਾਂਟ ਫਾਸਿਲ ਨੈਸ਼ਨਲ ਪਾਰਕ ਆ, ਕਾਨ੍ਹਾ ਨੈਸ਼ਨਲ ਪਾਰਕ ਆ, ਬੰਧਵਗੜ੍ਹ ਨੈਸ਼ਨਲ ਪਾਰਕ ਆ, ਵਨ ਵਿਹਾਰ ਨੈਸ਼ਨਲ ਪਾਰਕ ਆ, ਰੁਦਰ ਸਾਗਰ ਝੀਲ
ਪਾਰਕ ਆ, ਪੈਂਚ ਨੈਸ਼ਨਲ ਪਾਰਕ ਆ, ਸਤਪੁਰਾ ਨੈਸ਼ਨਲ ਪਾਰਕ ਆ, ਪੰਨਾ ਨੈਸ਼ਨਲ ਪਾਰਕ ਆ। ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਨੰਬਰ ਵਨ ਤੇ ਆ ਮੱਧ ਪ੍ਰਦੇਸ਼, ਸੈਕਿੰਡ ਤੇ ਅੰਡੇਮਾਨ ਨਿਕੋਬਾਰ, ਥਰਡ ਤੇ ਆਸਾਮ। ਨੈਕਸਟ ਹੈ, ਹਾਲ ਹੀ ਵਿੱਚ ਪਹਿਲਾ ਸ਼ਤਰੰਜ ਈ ਸਪੋਰਟਸ ਵਿਸ਼ਵ ਕੱਪ ਕਿਸ ਨੇ ਆਯੋਜਿਤ ਕੀਤਾ ਹੈ ਜਾਂ ਕਿਸ ਨੇ ਜਿੱਤਿਆ ਹੈ? ਪਹਿਲਾ ਸ਼ਤਰੰਜ ਈ ਸਪੋਰਟਸ ਵਿਸ਼ਵ ਕੱਪ ਆ ਜਿਹੜਾ, ਇਹ ਜਿੱਤਿਆ ਵਾ ਜੀ ਮੈਗਨਸ ਕਾਰਲਸਨ ਨੇ। Option C is the right answer. Magnus Carlsen ਨੇ ਜਿੱਤਿਆ ਪਹਿਲਾ ਸ਼ਤਰੰਜ ਈ ਸਪੋਰਟਸ ਕੱਪ। ਨੈਕਸਟ ਹੈ ਜੀ, ਹਾਲ ਹੀ ਵਿੱਚ ਦੀ ਕੌਨਸ਼ੀਅਸ ਨੈਟਵਰਕ ਕਿਤਾਬ ਕਿਸ ਨੇ ਲਿਖੀ? ਦੀ ਕੌਨਸ਼ੀਅਸ ਨੈਟਵਰਕ ਕਿਤਾਬ ਇਹ ਇੰਦਰਾ ਗਾਂਧੀ ਤੇ ਬੇਸਡ ਆ। ਇਹ ਬੁੱਕ ਲਿਖੀ ਹੈ ਸੁਗਾਟਾ ਸ਼੍ਰੀਨਿਵਾਸ ਰਾਜੂ ਨੇ। Option B is the right answer, Sugata Srinivas Raju.
ਦੇਖ ਸਕਦੇ ਹੋ ਤੁਸੀਂ ਇਹ ਬੁੱਕ ਇੰਦਰਾ ਗਾਂਧੀ ਤੇ ਬੇਸ। ਨੈਕਸਟ ਹੈ, ਹੁਣ ਇੱਕ ਬੁੱਕ ਦੀ ਗੱਲ ਆ ਤਾਂ ਡਾਕਟਰ ਵਿਸ਼ਵਰੂਪ ਰਾਏ ਚੌਧਰੀ ਨੇ ਗ੍ਰੀਨ ਗੋਲਡ ਨਾਮ ਦੀ ਕਿਤਾਬ, ਜਿਸ ਦਾ ਨਾਮ ਆ ਗ੍ਰੀਨ ਗੋਲਡ ਦੀ ਨੀਮ ਫਾਰਮੇਸੀ ਨਾਮਕ ਇੱਕ ਕਿਤਾਬ ਲਿਖੀ। ਰਾਮ ਮਾਧਵ ਨੇ The New World twenty one Centuries Global Order and India ਨਾਮਕ ਕਿਤਾਬ ਲਿਖੀ। ਬੀ ਐਸ ਰਵੀ ਨੇ Confessions of a Shakespeare Addicts ਕਿਤਾਬ ਲਿਖੀ। ਡਾਕਟਰ ਜਗਦੀਪ ਸ਼ੁਕਲਾ ਆਪਣੀ ਨਵੀਂ ਕਿਤਾਬ A Billion Butterflies: A Life in Climate and Chaos ਵਿੱਚ ਇਹਨਾਂ ਨੇ ਰਿਲੀਜ਼ ਕੀਤੀ ਗਈ ਆ। ਲਿਖੀ ਕਿਹਨੇ ਆ? ਡਾਕਟਰ ਜਗਦੀਪ ਸ਼ੁਕਲਾ ਨੇ। ਡੀ ਐਸ ਵਰਵਰੀਆ ਡੀ ਐਸ ਵਰਵੀਰਈਆ ਦੁਆਰਾ ਲਿਖੀ ਕਿਤਾਬ ਅੰਬੇਡਕਰ ਕੇ ਸੁਨੇਹੇ ਲਾਂਚ ਕੀਤੀ ਗਈ। ਹਿਸਟਰੀ that India ignored ਕਿਤਾਬ ਪ੍ਰੇਮ ਪ੍ਰਕਾਸ਼ ਦੁਆਰਾ ਲਿਖੀ ਗਈ। ਨੈਕਸਟ, ਕਿਹੜੀ ਟੀਮ ਨੇ ਹਾਲ ਹੀ ਵਿੱਚ ਵਰਲਡ ਚੈਂਪੀਅਨਸ਼ਿਪ ਆਫ ਲੈਜੈਂਡਸ ਦੋ ਹਜ਼ਾਰ ਪੱਚੀ ਵਿੱਚ ਚੈਂਪੀਅਨ, ਕਿਹੜੀ ਟੀਮ ਚੈਂਪੀਅਨ ਬਣੀ ਜਾਂ ਕਿਹੜੀ ਟੀਮ ਨੇ ਵਰਲਡ ਚੈਂਪੀਅਨਸ਼ਿਪ ਆਫ ਲੈਜੈਂਡਸ ਜਿੱਤੀ ਆ? ਤਾਂ ਇਹ ਜਿੱਤੀ ਹੈ ਜੀ ਦੱਖਣੀ ਅਫਰੀਕਾ ਨੇ ਪਾਕਿਸਤਾਨ ਨੂੰ ਹਰਾ ਕੇ।
Option C is the right answer. ਹੁਣ ਦੱਖਣੀ ਅਫਰੀਕਾ ਨੇ ਜਿੱਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਦੱਖਣੀ ਅਫਰੀਕਾ। ਦੱਖਣੀ ਅਫਰੀਕਾ ਦੀਆਂ ਤਿੰਨ ਕੈਪੀਟਲ ਆ: ਕੇਪ ਟਾਊਨ, ਪ੍ਰੀਟੋਰੀਆ, ਬਲੋਇਮਫੋਂਟੇਨ। ਕਰੰਸੀ ਆ ਸਾਊਥ ਅਫਰੀਕਨ ਰੈਂਡ, ਪ੍ਰੈਜ਼ੀਡੈਂਟ ਆ ਸਿਰਿਲ ਰਮਾਫੋਸਾ। ਜੀ ਵੀਹ ਵਿੱਤ ਮੰਤਰੀਆਂ ਅਤੇ ਕੇਂਦਰੀ ਬੈਂਕ ਦੇ ਗਵਰਨਰਾਂ ਦੀ ਦੋ ਦਿਨਾਂ ਦੀ ਮੀਟਿੰਗ ਡਰਬਨ ਵਿੱਚ ਸਮਾਪਤ ਹੋਈ। ਦੱਖਣੀ ਅਫਰੀਕਾ ਨੇ ਆਸਟ੍ਰੇਲੀਆ ਨੂੰ ਪੰਜ ਵਿਕਟਾਂ ਨਾਲ ਹਰਾ ਕੇ ਵਿਸ਼ਵ ਟੈਸਟ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਜਿੱਤੀ। ਦੱਖਣੀ ਅਫਰੀਕਾ ਵਿੱਚ ਸਟਰਕ ਫੌਂਟੈਨ ਗੁਫਾਵਾਂ, ਮਨੁੱਖਤਾ ਦਾ ਪੰਘੂੜਾ ਜਿਹਨੂੰ ਕਿਹਾ ਜਾਂਦਾ, ਇਹ ਦੁਬਾਰਾ ਖੁੱਲ੍ਹੀਆਂ। ਦੱਖਣੀ ਅਫਰੀਕਾ ਨੇ ਭਾਰਤੀ ਸੈਲਾਨੀਆਂ ਲਈ ਤੇਜ਼ ਟਰੈਕ ਵੀਜ਼ਾ ਪ੍ਰਕਿਰਿਆ ਸ਼ੁਰੂ ਕੀਤੀ। ਦੱਖਣੀ ਅਫਰੀਕਾ ਨੇ ਭਾਰਤ ਤੋਂ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਨਵੀਂ ਯੋਜਨਾ Global Class Tour Operator Scheme ਸ਼ੁਰੂ ਕੀਤੀ। ਦੱਖਣੀ ਅਫਰੀਕਾ ਵਿੱਚ ਮੰਡੇਲਾ ਵਿਰਾਸਤੀ ਥਾਵਾਂ ਨੂੰ ਯੂਨੈਸਕੋ ਵਿਰਾਸਤੀ ਦਰਜਾ ਮਿਲਿਆ। ਦੱਖਣੀ ਅਫਰੀਕਾ ਨੇ ਆਪਣਾ ਪਹਿਲਾ ਵਿਆਪਕ ਜਲਵਾਯੂ ਪਰਿਵਰਤਨ ਕਾਨੂੰਨ ਪਾਸ ਕੀਤਾ। ਨੈਕਸਟ, ਹਾਲ ਹੀ ਵਿੱਚ ਪਹਿਲੀ ਵਾਰ ਬਿਮਸਟੈਕ ਪਰੰਪਰਾਗਤ ਸੰਗੀਤ ਉਤਸਵ ਦਾ ਉਦਘਾਟਨ ਕਿੱਥੇ ਕੀਤਾ ਗਿਆ? ਹਾਂਜੀ, ਬਿਮਸਟੈਕ ਤੁਹਾਨੂੰ ਮੈਂ ਅੱਗੇ ਵੀ ਕਈ ਵਾਰ ਦੱਸਿਆ ਕਿ ਇਹ ਬੰਗਾਲ ਦੀ ਆਸ-ਪਾਸ, ਬੰਗਾਲ ਦੀ ਖਾੜੀ ਦੇ ਆਸ-ਪਾਸ ਦੇ ਸੱਤ ਦੇਸ਼ਾਂ ਦਾ ਸਮੂਹ ਆ: ਬੰਗਲਾਦੇਸ਼, ਭੂਟਾਨ, ਭਾਰਤ, ਨੇਪਾਲ, ਸ਼੍ਰੀਲੰਕਾ, ਮਿਆਂਮਾਰ ਅਤੇ ਥਾਈਲੈਂਡ। ਠੀਕ ਹੈ, ਤੇ ਇਸ ਦੀ ਪਹਿਲੀ ਵਾਰ ਪਰੰਪਰਾਗਤ ਸੰਗੀਤ ਉਤਸਵ ਦੀ ਮੀਟਿੰਗ ਆ ਜਿਹੜੀ ਜਾਂ ਉਤਸਵ ਆ ਜਿਹੜਾ, ਇਹ ਨਵੀਂ ਦਿੱਲੀ ਦੇ ਵਿੱਚ ਆਯੋਜਿਤ ਕੀਤਾ ਗਿਆ। ਤੇ ਬਿਮਸਟੈਕ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਬੰਗਾਲ ਦੀ ਖਾੜੀ ਦੇ ਆਸ-ਪਾਸ ਦੇ ਦੇਸ਼ਾਂ ਦਾ ਸਮੂਹ ਆ। ਕਿਹੜੇ-ਕਿਹੜੇ ਦੇਸ਼ ਆ? ਬੰਗਲਾਦੇਸ਼, ਸ਼੍ਰੀਲੰਕਾ, ਇੰਡੀਆ, ਨੇਪਾਲ, ਭੂਟਾਨ, ਥਾਈਲੈਂਡ, ਮਿਆਂਮਾਰ, ਜਿਸ ਦੀ ਫੁੱਲ ਫਾਰਮ ਆ Bay of Bengal Initiative for Multi Sectoral Technical and Economic Cooperation। ਇਸ ਦੀ ਸਥਾਪਨਾ ਛੇ ਜੂਨ ਉੱਨੀ ਸੌ ਸਤਾਨਵੇਂ ਨੂੰ ਹੋਈ। ਇਸ ਦੀ ਚੇਅਰਮੈਨਸ਼ਿਪ ਆ ਥਾਈਲੈਂਡ ਦੇ ਕੋਲ ਤੇ ਇਸ ਦਾ
ਵਾਲਾ ਇੰਡੀਆ। ਨੈਕਸਟ ਹੈ, ਹਾਲ ਹੀ ਵਿੱਚ ਬਿਹਾਰ ਦੇ ਨਵੇਂ ਮੁੱਖ ਸਕੱਤਰ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਹਾਂਜੀ, ਬਿਹਾਰ ਦੇ ਨਵੇਂ ਮੁੱਖ ਸਕੱਤਰ ਬਣੇ ਆ, ਬਿਹਾਰ ਦੇ ਨਵੇਂ ਮੁੱਖ ਸਕੱਤਰ ਵਜੋਂ ਨਿਯੁਕਤ ਕੀਤਾ ਗਿਆ ਵਾ। ਕਿਹਨਾਂ ਨੂੰ ਨਿਯੁਕਤ ਕੀਤਾ ਗਿਆ? ਪ੍ਰਤਿਆ ਅਮਰਤ ਨੂੰ। Option B is the right answer. ਹੁਣ ਇੱਕ ਅਸੀਂ ਅਪਾਇੰਟਮੈਂਟ ਦੀ ਗੱਲ ਕੀਤੀ ਆ, ਤਾਂ ਡਾਕਟਰ ਮਯੰਕ ਸ਼ਰਮਾ ਨੇ ਵਿੱਤੀ ਸਲਾਹਕਾਰ ਸੇ ਵਜੋਂ ਅਹੁਦਾ ਸੰਭਾਲਿਆ। ਸੰਜੇ ਵਾਤਸਿਆ ਨੇ ਜਲ ਸੈਨਾ ਦੇ ਉਪ ਮੁਖੀ ਵਜੋਂ ਅਹੁਦਾ ਸੰਭਾਲਿਆ। ਏ ਰਾਜ ਰਾਜਨ ਨੂੰ ਵਿਕਰਮ ਸਾਰਾਭਾਈ ਸਪੇਸ ਸੈਂਟਰ ਦਾ ਨਵਾਂ ਮੁਖੀ ਚੁਣਿਆ ਗਿਆ। ਖਾਲਿਦ ਜਮੀਲ ਸੀਨੀਅਰ ਪੁਰਸ਼ ਰਾਸ਼ਟਰੀ ਫੁੱਟਬਾਲ ਟੀਮ ਦੇ ਮੁੱਖ ਕੋਚ ਬਣੇ। ਉਤਪਲ ਕੁਮਾਰ ਨੂੰ ਸੰਸਦ ਟੀਵੀ ਦਾ ਨਵਾਂ ਸੀਈਓ ਚੁਣਿਆ ਗਿਆ। ਅਨੁਰਾਧਾ ਠਾਕੁਰ ਨੂੰ ਆਰਬੀਆਈ ਦੇ ਕੇਂਦਰੀ ਨਿਰਦੇਸ਼ਕ ਮੰਡਲ ਵਿੱਚ ਡਾਇਰੈਕਟਰ ਨਾਮਜ਼ਦ ਕੀਤਾ ਗਿਆ। ਐਸੋਚਮ ਨੇ ਨਿਰਮਲ ਕੇ ਮਿੰਟਾ ਨੂੰ ਸੀਨੀਅਰ ਉਪ ਪ੍ਰਧਾਨ ਚੁਣਿਆ। ਪ੍ਰੋਫੈਸਰ ਉਮਾ ਕਾਂਜੀਲਾਲ ਨੂੰ ਇੰਦਰਾ ਗਾਂਧੀ ਨੈਸ਼ਨਲ ਓਪਨ ਯੂਨੀਵਰਸਿਟੀ ਦਾ ਨਵਾਂ ਵਾਈਸ ਚਾਂਸਲਰ ਚੁਣਿਆ ਗਿਆ। ਨੈਕਸਟ ਹੈ, ਬਸੋਹਲੀ ਉਤਸਵ ਦੋ ਹਜ਼ਾਰ ਪੱਚੀ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਜਾਵੇਗਾ? ਬਸੋਹਲੀ ਉਤਸਵ ਦੋ ਹਜ਼ਾਰ ਪੱਚੀ ਇਹ ਆਯੋਜਿਤ ਕੀਤਾ ਜਾਵੇਗਾ ਜੰਮੂ ਕਸ਼ਮੀਰ ਦੇ ਵਿੱਚ। Option C is the right answer.
ਹੁਣ ਇਹ ਜੰਮੂ ਦੇ ਵਿੱਚ ਆਯੋਜਿਤ ਕੀਤਾ ਜਾਵੇਗਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜੰਮੂ। ਜੰਮੂ ਕਸ਼ਮੀਰ ਦੀ ਕੈਪੀਟਲ ਕੀ ਆ? ਸ਼੍ਰੀਨਗਰ। ਤੇ ਜੰਮੂ ਕਸ਼ਮੀਰ ਇੱਕ ਕੇਂਦਰ ਸ਼ਾਸਿਤ
ਇਸ ਕਰਕੇ ਇਸ ਦੇ ਲੈਫਟੀਨੈਂਟ ਗਵਰਨਰ ਯਾਦ ਰੱਖਣਾ, ਜੰਮੂ ਕਸ਼ਮੀਰ ਦੇ ਲੈਫਟੀਨੈਂਟ ਗਵਰਨਰ ਆ ਮਨੋਜ ਸਿਨਹਾ।
ਜੰਮੂ ਕਸ਼ਮੀਰ ਦੇ ਵਿੱਚ ਡਾਚੀਗਾਮ ਨੈਸ਼ਨਲ ਪਾਰਕ ਆ, ਕਾਜੀਨਾਗ ਨੈਸ਼ਨਲ ਪਾਰਕ ਆ, ਸਲੀਮ ਅਲੀ ਨੈਸ਼ਨਲ ਪਾਰਕ ਆ, ਕਿਸ਼ਤਵਾੜ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਰੌਫ, ਹਿਕਤ, ਕੁਡੰਡੀ। ਕੇਸਰ ਦੇ ਉਤਪਾਦਨ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਵਿੱਚ ਡਲ ਝੀਲ ਆ, ਵੁਲਰ ਝੀਲ ਆ, ਗਾਇਮਰ ਝੀਲ ਆ, ਮਾਨਸਬਲ ਝੀਲ ਆ, ਗੰਗਾਬਲ ਝੀਲ ਆ, ਕੁਸਰਬਲ ਝੀਲ ਆ, ਸ਼ੇਸ਼ਨਾਗ ਝੀਲ ਆ, ਨਾਗਿਨ ਝੀਲ ਆ, ਵੈਰੀਨਾਗ ਝੀਲ ਆ। ਕੇਸਰ ਦੇ ਉਤਪਾਦਨ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਅਤੇ ਇਹ ਜਿਹੜਾ ਉਤਸਵ ਆ ਬਸੋਹਲੀ ਉਤਸਵ, ਇਹ ਅਠਾਈ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਆਯੋਜਿਤ ਕੀਤਾ ਜਾਵੇਗਾ ਜੰਮੂ ਕਸ਼ਮੀਰ ਵਿੱਚ। ਭਾਰਤੀ ਫੌਜ ਵੱਲੋਂ ਊਧਮਪੁਰ ਵਿੱਚ ਆਪਰੇਸ਼ਨ ਵਿਹਾਲੀ ਸ਼ੁਰੂ ਹੋਇਆ। ਪ੍ਰਧਾਨ ਮੰਤਰੀ ਮੋਦੀ ਨੇ ਜੰਮੂ ਕਸ਼ਮੀਰ ਵਿੱਚ ਦੁਨੀਆ ਦੇ ਸਭ ਤੋਂ ਉੱਚੇ ਰੇਲ ਅਰਾਚ ਆਰਚ ਬ੍ਰਿਜ ਦਾ ਉਦਘਾਟਨ ਕੀਤਾ ਚਨਾਬ ਤੇ। ਆਈ ਡਬਲਯੂ ਏ ਆਈ ਨੇ ਸ਼੍ਰੀਨਗਰ ਵਿੱਚ ਆਪਣਾ ਨਵਾਂ ਦਫ਼ਤਰ ਸਥਾਪਿਤ ਕੀਤਾ। ਜੰਮੂ ਵਿੱਚ ਦੁਰਲੱਭ ਸਿੱਕਿਆਂ ਦੀ ਦੋ ਦਿਨਾਂ ਦੀ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ ਈ ਸਿਹਤ ਐਪ ਲਾਂਚ ਕੀਤੀ। ਅਰੁਣ ਪੱਲੀ ਜੰਮੂ ਕਸ਼ਮੀਰ ਅਤੇ ਲਦਾਖ ਹਾਈ ਕੋਰਟ ਦੇ ਮੁੱਖ ਜੱਜ ਬਣੇ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ ਔਰਤਾਂ ਲਈ ਮੁਫਤ ਬੱਸ ਸੇਵਾ ਸ਼ੁਰੂ ਕੀਤੀ। ਜੰਮੂ ਕਸ਼ਮੀਰ ਵਿੱਚ ਤਾਵੀ ਫਿਲਮ ਉਤਸਵ ਮਨਾਇਆ ਗਿਆ। ਨੈਕਸਟ ਹੈ, ਕਿਸ ਭੁਗਤਾਨ ਬੈਂਕ ਨੇ ਹਾਲ ਹੀ ਵਿੱਚ ਆਧਾਰ ਆਧਾਰਿਤ ਚਿਹਰਾ ਪ੍ਰਮਾਣੀਕਰਨ ਸਹੂਲਤ ਸ਼ੁਰੂ ਕੀਤੀ? ਜਿਵੇਂ ਕਿ ਤੁਹਾਨੂੰ ਪਤਾ, ਪਹਿਲਾਂ ਓ ਓ ਟੀ ਪੀ ਚੱਲਦਾ ਸੀ ਨਾ ਬੈਂਕਾਂ ਦੇ ਵਿੱਚ, ਉਸ ਤੋਂ ਬਾਅਦ ਫਿੰਗਰਪ੍ਰਿੰਟ ਚੱਲਣ ਲੱਗ ਗਿਆ, ਪਰ ਇਹਨਾਂ ਦੋਨਾਂ ਦੇ ਵਿੱਚ ਹੀ ਧੋਖਾਧੜੀ ਹੈ। ਮਤਲਬ ਕਈਆਂ ਦੇ ਫਿੰਗਰਪ੍ਰਿੰਟ ਕੁਝ ਸਮੇਂ ਲਈ ਸਕੈਨ ਨਹੀਂ ਹੁੰਦੇ ਸੀ, ਤਾਂ ਆਪਾਂ ਨੂੰ ਤੁਸੀਂ ਦੇਖਿਆ ਹੋਣਾ ਕੋਈ ਵੀ ਦਿਖਾ ਦਿੰਦਾ ਕਿ ਤੁਹਾਡਾ ਸਕੈਨ ਨਹੀਂ ਹੋ ਰਿਹਾ, ਐਡ ਨਹੀਂ ਹੋ ਰਿਹਾ, ਪਰ ਕੁਝ ਸਮੇਂ ਦੇ ਪ੍ਰੋਸੈਸ ਬਾਅਦ ਉਹ ਐਡ ਵੀ ਹੋ ਜਾਂਦਾ ਸੀ, ਜਿਹਦੇ ਨਾਲ ਵੀ ਲੋਕਾਂ ਨਾਲ ਕਾਫੀ ਧ ਧੋਖਾਧੜੀ ਹੁੰਦੀ ਸੀ ਕਿ ਲੋਕ ਉੱਥੋਂ ਚਲੇ ਜਾਂਦੇ ਸੀ, ਉਸ ਤੋਂ ਬਾਅਦ ਉਹਨਾਂ ਦੀ ਪੈਸੇ ਵਗੈਰਾ ਕੱਢ ਲਏ ਜਾਂਦੇ ਸੀ। ਪਰ ਹੁਣ ਇੱਕ ਫੇਸ ਫੇਸ ਸਕੈਨਰ ਆਇਆ, ਜਿਹਦੇ ਵਿੱਚ ਆਪਣੀਆਂ ਅੱਖਾਂ ਦਾ ਰਟੀਨਾ ਸਕੈਨ ਕੀਤਾ ਜਾਂਦਾ, ਅਤੇ ਇਹ ਇੱਕ ਬਹੁਤ ਵਧੀਆ ਟੈਕਨੀਕ ਵੀ ਆ, ਜਿਹਦੇ ਵਿੱਚ ਅੱਖਾਂ ਦਾ, ਕਿਉਂਕਿ ਜ਼ਿਆਦਾਤਰ ਜਿਹੜੇ ਸੀਨੀਅਰ ਸਿਟੀਜ਼ਨ ਆ ਉਹਨਾਂ ਦਾ ਤਾਂ ਫਿੰਗਰਪ੍ਰਿੰਟ ਵੀ ਨਹੀਂ ਆਉਂਦਾ ਸੀ, ਕਿੰਨੀ ਤਕਲੀਫ ਆਉਂਦੀ ਸੀ ਉਹਨਾਂ ਨੂੰ, ਮਤਲਬ ਕਿੰਨੀ ਦਿੱਕਤ ਆਉਂਦੀ ਸੀ ਉਹਨਾਂ ਨੂੰ ਆਪਣਾ ਕੰਮ ਕਰਵਾਉਣ ਦੇ ਵਿੱਚ, ਹੈ ਨਾ। ਤਾਂ ਸੀਨੀਅਰ ਸਿਟੀਜ਼ਨ ਦੇ ਲਈ ਇਹ ਕਾਫੀ ਜ਼ਿਆਦਾ ਫਾਇਦੇਮੰਦ ਹੈ ਕਿ ਅੱਖਾਂ ਦਾ ਰਟੀਨਾ ਮਿੰਟਾਂ 'ਚ ਸਕੈਨ ਹੋ ਜਾਂਦਾ ਵਾ। ਤਾਂ ਇੰਡੀਆ ਪੋਸਟ ਪੇਮੈਂਟ ਬੈਂਕ ਨੇ ਹੁਣ ਇਹਨੂੰ ਚਿਹਰਾ ਪ੍ਰਮਾਣੀਕਰਨ ਸਹੂਲਤ ਸ਼ੁਰੂ ਕੀਤੀ ਆ, ਫੇਸ ਸਕੈਨਿੰਗ ਜਿਹਨੂੰ ਕਹਿ ਸਕਦੇ ਹਾਂ। ਹੁਣ ਜੋ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਟੈਸਟ ਮਿਲਿਆ ਸੀ, ਉਸ ਦਾ ਆਨਸਰ ਡਿਸਕਸ ਕਰ ਲੈਂਦੇ ਹਾਂ। ਹਾਲ ਹੀ ਵਿੱਚ ਇਸਰੋ ਦੇ ਉੱਚ ਉਚਾਈ ਵਾਲੇ ਐਨਾਲੋਗ ਮਿਸ਼ਨ ਹੋਪ ਦਾ ਉਦਘਾਟਨ ਕਿੱਥੇ ਕੀਤਾ ਗਿਆ? ਇਸਰੋ ਦੇ ਉੱਚ ਉਚਾਈ ਵਾਲੇ ਐਨਾਲੋਗ ਮਿਸ਼ਨ ਹੋਪ ਦਾ ਉਦਘਾਟਨ ਕੀਤਾ ਗਿਆ ਲਦਾਖ ਦੇ ਵਿੱਚ। Option C is the right answer. ਹੁਣ ਤੁਹਾਡੇ ਲਈ ਅੱਜ ਦਾ ਟੈਸਟ ਹੈ, ਇਸ ਦਾ ਆਨਸਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦਓਗੇ। ਹਾਲ ਹੀ ਵਿੱਚ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਲਈ ਨਾਸਾ ਦੇ ਕਰੂ ਗਿਆਰਾਂ ਮਿਸ਼ਨ ਨੂੰ ਕਿਸ ਨੇ ਲਾਂਚ ਕੀਤਾ? ਇਸ ਦਾ ਆਨਸਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦਓਗੇ।
ਹੁਣ ਅਸੀਂ ਕਰਦੇ ਹਾਂ ਇੰਪੋਰਟੈਂਟ ਕਰੰਟ ਅਫੇਅਰ ਰਿਵਾਈਜ਼। Professor Asim Kumar Ghosh ਨੂੰ ਹਰਿਆਣਾ ਦਾ ਨਵਾਂ ਰਾਜਪਾਲ ਐਲਾਨਿਆ ਗਿਆ। ਫਾਜ਼ਿਲਕਾ ਵਿੱਚ ਭਾਰਤ ਦਾ ਪਹਿਲਾ ਲੱਕੜ ਦਾ ਗੁਰਦੁਆਰਾ ਖੁੱਲ੍ਹਿਆ। ਈਗਾ ਸਵੈਟੈਕ ਨੇ ਵਿੰਬਲਡਨ ਦੋ ਹਜ਼ਾਰ ਪੱਚੀ ਮਹਿਲਾ ਸਿੰਗਲਜ਼ ਖਿਤਾਬ ਜਿੱਤਿਆ।
ਤਮਿਲਨਾਡੂ ਨੇ ਪੁਰਸ਼ ਹਾਕੀ ਇੰਡੀਆ ਮਾਸਟਰਜ਼ ਕੱਪ ਦੋ ਹਜ਼ਾਰ ਪੱਚੀ ਜਿੱਤਿਆ। ਗੁਜਰਾਤ ਇੱਕ ਕਰੋੜ ਸਟਾਕ ਮਾਰਕੀਟ ਨਿਵੇਸ਼ਕਾਂ ਨੂੰ ਪਾਰ ਕਰਨ ਵਾਲਾ ਤੀਜਾ ਭਾਰਤੀ ਰਾਜ ਬਣਿਆ। ਭਾਰਤ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਬਾਇਓਫਿਊਲ ਖਪਤਕਾਰ ਬਣਿਆ। ਆਂਧਰਾ ਪ੍ਰਦੇਸ਼ ਸਰਕਾਰ ਨੇ ਸ਼ਹਿਰੀ ਔਰਤਾਂ ਨੂੰ ਸਸ਼ਕਤ ਬਣਾਉਣ ਲਈ ਡਿਜੀ ਲਕਸ਼ਮੀ ਯੋਜਨਾ ਸ਼ੁਰੂ ਕੀਤੀ। ਡਾਂਗੇਤੀ ਜਾਨਵੀ ਨਾਸਾ ਦੇ ਏਅਰ ਸਪੇਸ ਪ੍ਰੋਗਰਾਮ ਨੂੰ ਪੂਰਾ ਕਰਨ ਵਾਲੀ ਪਹਿਲੀ ਭਾਰਤੀ ਬਣੀ। ਰਾਧਾਨਾਥ ਸਵਾਮੀ ਨੂੰ ਨਿਊਯਾਰਕ ਸਿਟੀ ਸਨਮਾਨ ਮਿਲਿਆ। ਹਰੀਕ੍ਰਿਸ਼ਨਨ ਏ ਭਾਰਤ ਦੇ ਸਤਾਸੀਵੇਂ ਗ੍ਰੈਂਡ ਮਾਸਟਰ ਬਣੇ। ਦੀਪਿਕਾ ਪਾਦੂਕੋਣ ਨੂੰ ਹਾਲੀਵੁੱਡ ਵਾਕ ਆਫ ਫੇਮ ਨਾਲ ਸਨਮਾਨਿਤ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਰਜਨਟੀਨਾ ਵਿੱਚ ਕੀ ਟੂ the city ਸਨਮਾਨ ਮਿਲਿਆ। ਆਸਥਾ ਪੂਨੀਆ ਭਾਰਤੀ ਜਲ ਸੈਨਾ ਦੀ ਪਹਿਲੀ ਮਹਿਲਾ ਲੜਾਕੂ ਪਾਇਲਟ ਬਣੀ। ਐਪਲ ਨੇ ਸਬੀਹ ਖਾਨ ਨੂੰ ਮੁੱਖ ਸੰਚਾਲਨ ਅਧਿਕਾਰੀ ਚੁਣਿਆ। ਤਮਿਲਨਾਡੂ ਦੇ ਗਿੰਗੀ ਕਿਲੇ ਨੂੰ ਯੂਨੈਸਕੋ ਦੇ ਵਿਸ਼ਵ ਵਿਰਾਸਤ ਸਥਾਨ ਐਲਾਨਿਆ ਗਿਆ। ਸੋਨਾਲੀ ਮਿਸ਼ਰਾ ਆਰਪੀਐਫ ਦੀ ਪਹਿਲੀ ਮਹਿਲਾ ਡਾਇਰੈਕਟਰ ਜਨਰਲ ਬਣੀ। ਹਿਮਾਚਲ ਪ੍ਰਦੇਸ਼ ਚਿਹਰੇ ਦੀ ਸਕੈਨਿੰਗ ਕਰਕੇ ਰਾਸ਼ਨ ਵੰਡਣ ਵਾਲਾ ਪਹਿਲਾ ਰਾਜ ਬਣਿਆ। ਪੰਜਾਬ ਵਿੱਚ ਮੁਫਤ ਇਲਾਜ ਲਈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ। ਹਰਿਆਣਾ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ ਜੰਗਲ ਸਫਾਰੀ ਬਣੇਗੀ। ਉੱਤਰਾਖੰਡ ਸਰਕਾਰ ਨੇ ਆਪਰੇਸ਼ਨ ਕਾਲਾ ਨੇਮੀ ਸ਼ੁਰੂ ਕੀਤਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.